ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਅੱਜ ਸੰਡੇ ਆਏ ਨੇ, ਮੰਮਾ ਨੇ ਬਣਾਏ ਆ ਆਲੂ ਦੇ ਪਰੌਂਠੇ, ਯਮੀ ਯਮੀ। ਦਿਖਾਉਂਦੀ ਆ, ਦੇਖੋ, ਦਿਖ ਰਿਹਾ ਤੁਹਾਨੂੰ? ਉੱਪਰ ਬਟਰ ਲਾ ਕੇ ਆਪਾਂ ਖਾਵਾਂਗੇ। ਬਹੁਤ ਟੇਸਟੀ ਬਣਾਏ ਨੇ। ਮੰਮਾ ਨੂੰ ਵੀ ਦਿਖਾਉਂਦੇ ਹਾਂ। ਬਹੁਤ ਸਵਾਦ ਨੇ। ਆਜੋ ਤੁਸੀਂ ਵੀ ਖਾ ਲਓ ਆ ਕੇ ਯਮੀ ਯਮੀ ਪਰਾਂਠੇ ਆਲੂ ਦੇ, ਬਹੁਤ ਟੇਸਟੀ ਨੇ। ਮੰਮਾ ਨਾਲ ਵੀ ਤੁਹਾਨੂੰ ਮਿਲਾਉਂਦੇ ਆ ਪਰੌਂਠਿਆਂ ਦਾ। ਮੇਰੀ ਮੰਮਾ ਦੇ ਹੱਥ ਦੇ ਪਰੌਂਠੇ ਬਹੁਤ ਸਵਾਦ ਹੁੰਦੇ ਨੇ। ਆਈ ਲਵ you ਮੰਮਾ। ਆ ਦੇਖੋ, ਦੱਸੋ ਜੀ, ਕੀ ਬਣਾ ਰਹੇ ਹੋ?
ਆਲੂ ਦੇ ਪਰੌਂਠੇ।
ਮੰਮਾ, ਸੱਚੀ ਬਹੁਤ ਸਵਾਦ ਨੇ। ਗਾਇਸ, ਦੇਖੋ ਕਿੰਨੇ ਸੋਹਣੇ ਬਣਦੇ ਆ।
ਚਲ ਬਸ ਸਹਿਜ, ਹੁਣ ਅੱਜ ਵਲੌਗ ਹਾਲੇ ਸ਼ੁਰੂ ਨਹੀਂ ਕੀਤਾ ਫਿਰ ਦੇ।
ਚਲੋ ਇਹ ਤਾਂ ਦਿਖਾ ਦਿਓ ਵੀ ਆਲੂ ਦੇ ਪਰੌਂਠਿਆਂ ਦੀ ਪਾਰਟੀ ਕਰ ਰਹੇ ਆ।
ਇਹ ਤਾਂ ਰੋਜ਼ ਹੀ ਰਹਿੰਦੀ ਹੋ ਆ।
ਹਾਂਜੀ।
ਚਟੋਰੋ ਸਹਿਜ, ਚਟੋਰੋ ਬਹੁਤ ਆ।
ਹਾਂਜੀ।
ਸਹਿਜ ਨੂੰ ਨਾ ਇਹ ਚੀਜ਼ਾਂ ਚਾਹੀਦੀਆਂ।
ਸਪੈਸ਼ਲੀ ਮੈਂ ਬਟਰ ਲਾ ਕੇ। ਕੀ ਕਰ ਰਹੇ ਹੋ?
ਮੈਂ ਲੱਗੀ ਹੋਈ ਆ ਜੀ ਭਾਂਡੇ ਧੋਣ ਤੇ ਥੋੜੀ ਥੋੜੀ ਧੁੱਪ ਦਾ ਲਿਸ਼ਕੋਰਾ ਜਿਹਾ ਪੈ ਰਿਹਾ, ਪਰ ਹੁਣ ਬੱਦਲ ਫੇਰ ਹੋ ਗਿਆ। ਕੱਪੜੇ ਮਸ਼ੀਨ 'ਚ ਪਾਏ ਹੋਏ ਨੇ। ਅਸੀਂ ਬਣਾਏ ਸੀਗੇ ਆਲੂ ਦੇ ਪਰੌਂਠੇ, ਉਹ ਖਾ ਲਏ ਹੁਣ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਉਮੀਦ ਕਰਦੀ ਤੁਸੀਂ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਵਾਗਤ ਕਰਦੀ ਹਾਂ ਜੀ ਤੁਹਾਡਾ Barn ਫੈਮਿਲੀ ਵਲੌਗ ਵਿੱਚ। ਤੇ ਮੇਰੀ ਵੀਡੀਓ ਦੇ ਨਾਲ ਬਣੇ ਰਹੋ ਜੀ। ਮੈਂ ਹੁਣ ਧੋ ਲਵਾਂ ਭਾਂਡੇ, ਫਿਰ ਤੁਹਾਨੂੰ ਮਿਲਦੇ ਆ ਜੀ। ਅੱਜ ਕੰਮਕਾਰ ਮੇਰੇ ਬਹੁਤ ਨੇ, ਕਿਉਂਕਿ ਅੱਜ ਥੋੜੀ ਜਿਹੀ ਡਸਟਿੰਗ ਵਗੈਰਾ ਕਰਨੀ ਆ, ਕਿਉਂਕਿ ਕੱਲ੍ਹ ਨੂੰ ਹੈਗੀ ਆ ਲੋਹੜੀ। ਤੁਹਾਨੂੰ ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਚਲੋ ਜੀ, ਤੁਹਾਨੂੰ ਮੈਂ ਫੇਰ ਮਿਲਦੀ ਆ।
ਹਾਂਜੀ, ਇੱਥੇ ਮੈਂ ਆ ਗਈ ਸੀਗੀ ਕਿਚਨ ਵਗੈਰਾ ਕਲੀਨ ਕਰਕੇ ਆਪਣਾ ਬੈਡਰੂਮ ਦੇ ਵਿੱਚ। ਮੈਂ ਬੈਡਰੂਮ ਦੀ ਚਾਦਰ ਵਗੈਰਾ ਲੱਗ ਗਈ ਸੀਗੀ ਝਾੜਨ ਅਤੇ ਥੋੜ੍ਹੀ ਜਿਹੀ ਅੱਜ ਡਸਟਿੰਗ ਕਰਾਂਗੇ ਆਪਾਂ। ਜ਼ਿਆਦਾ ਤਾਂ ਨਹੀਂ ਕੀਤਾ, ਪਰ ਚਲੋ ਫਿਰ ਵੀ ਜਿੰਨਾ ਕੁ ਆਪਾਂ ਵੈਸੇ ਡੇਲੀ 'ਚ ਵੀ ਇੰਨਾ ਕੁ ਤਾਂ ਕਰਦੇ ਹੀ ਰਹਿੰਦੇ ਹਾਂ, ਹੈ ਨਾ, ਹਰ ਇੱਕ ਚੀਜ਼ ਨੂੰ ਸਾਫ਼ ਕਰਦੇ ਹਾਂ। ਅਤੇ ਫਿਰ ਥੋੜ੍ਹਾ ਜਿਹਾ ਮੰਨ ਲਓ ਅੱਜ ਥੋੜ੍ਹੀ ਜਿਹੀ ਡੀਪ ਕਲੀਨਿੰਗ ਕੀਤੀ ਸੀਗੀ। ਮੈਨੂੰ ਇਹ ਸੀਗਾ ਵੀ ਚਲੋ ਅੱਜ ਸਾਫ਼ ਸੁਥਰਾ ਜਿਹਾ ਕਰ ਦਿੰਦੇ ਹਾਂ ਵੀ ਕੱਲ੍ਹ ਨੂੰ ਲੋਹੜੀ ਆ। ਵੈਸੇ ਤਾਂ ਮੈਂ ਹਰ ਸਾਲ ਨਹੀਂ ਤਾਂ ਲੋਹੜੀ ਨੂੰ ਝਾੜ ਦਿੰਦੀ ਹੁੰਦੀ ਹਾਂ, ਪਰ ਹੁਣ ਜੀ ਠੰਡ ਇੱਕ ਤਾਂ ਲੱਗਣ ਲੱਗ ਗਈ ਮੈਨੂੰ ਬਹੁਤ ਜ਼ਿਆਦਾ, ਅਤੇ ਹੁਣ ਇੰਨੀ ਹਿੰਮਤ ਵੀ ਹੈ ਨਹੀਂ ਵੀ ਠੰਡ ਦੇ ਵਿੱਚ ਆਪਾਂ ਝਾੜਨ ਝੜਈਏ ਦਾ ਪੰਗਾ ਲਈਏ, ਹੈ ਨਾ।
ਤਾਂ ਕਰਕੇ ਜੀ ਹੁਣ ਨਹੀਂ ਮੈਂ ਇਸ ਵਾਰ ਝਾੜਿਆ ਹੀ ਨਹੀਂ ਹੈਗਾ। ਫਿਰ ਮੈਂ ਕਿਹਾ ਚਲੋ ਵੀ ਕੋਈ ਗੱਲ ਨਹੀਂ, ਵੀ ਕੋਈ ਚੱਕਰ ਨਹੀਂ ਹੈਗਾ, ਵੀ ਆਪਾਂ ਉੱਦਾਂ ਸਾਫ਼ ਕਰ ਦਿੰਦੇ ਹਾਂ। ਵੈਸੇ ਵੀ ਤਾਂ ਆਪਣਾ ਘਰ ਸਾਫ਼ ਰਹਿੰਦਾ ਹੀ ਆ, ਕਿਹੜਾ ਗੰਦਾ ਹੁੰਦਾ ਇੰਨਾ ਜ਼ਿਆਦਾ। ਅਤੇ ਇੱਥੇ ਬੱਚੇ ਆਪਣਾ ਨਹਾ ਧੋ ਲਏ ਸੀਗੇ ਅਤੇ ਮੈਂ ਆਪਣਾ ਇੱਥੇ ਮੈਂ ਕਿਹਾ ਅੱਜ ਰਜ਼ਾਈ ਨਹੀਂ ਰੱਖਣੀ ਹੈਗੀ, ਥੋੜ੍ਹਾ ਕੁ ਟਾਈਮ ਆਪਾਂ ਬੈੱਡ ਨੂੰ ਫਰੀ ਰੱਖਣਾ ਹੈ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਆ ਵੀ ਸਰਦੀ ਕਰਕੇ ਰਜ਼ਾਈ ਵਗੈਰਾ ਬਿਲਕੁਲ ਵੀ ਚੱਕ ਨਹੀਂ ਹੁੰਦੀ ਹੈਗੀ ਹੈ ਨਾ ਬੈੱਡ ਤੋਂ। ਸਾਰਾ ਦਿਨ 24 ਘੰਟੇ ਰਜ਼ਾਈ ਬੈੱਡ 'ਤੇ ਹੀ ਰਹਿੰਦੀ ਆ। ਅੱਜ ਮੈਂ ਕਿਹਾ ਚੱਕਣੀ ਓ ਚੱਕਣੀ ਆ, ਅੱਜ ਤਾਂ ਆਪਾਂ ਨੇ ਵੀ ਉਹ ਕਰ ਦੇਣੀ ਆ। ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ ਜੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਸਪੋਰਟ ਕਰਿਆ ਕਰੋ ਜੀ। ਔਰ ਤੁਸੀਂ ਕਰ ਵੀ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੀ ਵੀਡੀਓਜ਼ ਨੂੰ ਹੁਣ ਪਿਆਰ ਬਹੁਤ ਦੇ ਰਹੇ ਹੋ, ਦੋ ਤਿੰਨ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ, ਹੈ ਨਾ। ਅਤੇ ਬਸ ਇੱਦਾਂ ਹੀ ਆਪਣਾ ਪਿਆਰ ਅਤੇ ਸਪੋਰਟ ਇੱਦਾਂ ਹੀ ਬਣਾ ਕੇ ਰੱਖਿਓ, ਹੈ ਨਾ। ਅਤੇ ਜੋ ਮੇਰਾ ਵਾਚ ਟਾਈਮ ਆ ਉਹ ਬਹੁਤ ਜਲਦੀ ਪੂਰਾ ਹੋ ਜਾਊਗਾ। ਬਸ ਇੱਦਾਂ ਹੀ ਆਪਣਾ ਪਿਆਰ ਅਤੇ ਸਪੋਰਟ ਇੱਦਾਂ ਹੀ ਰੱਖਿਓ। ਅਤੇ ਇੱਥੇ ਆਪਾਂ ਡਰੈਸਿੰਗ ਟੇਬਲ ਲੱਗ ਗਏ ਸੀਗੇ ਸਾਫ਼ ਕਰਨ। ਵੈਸੇ ਤਾਂ ਚਲੋ ਇਹ ਡੇਲੀ ਕਰਨਾ ਹੀ ਹੁੰਦਾ ਹੈ, ਪਰ ਫਿਰ ਵੀ ਇੱਕ ਹੁਣ ਸਰਦੀ ਕਰਕੇ ਇੱਕ ਅੱਧਾ ਦਿਨ ਸਕਿੱਪ ਵੀ ਹੋ ਜਾਂਦਾ, ਆਪਾਂ ਨਹੀਂ ਵੀ ਕਰਦੇ ਹੈਗੇ। ਅਤੇ ਵੈਸੇ ਤਾਂ ਨਹੀਂ ਤਾਂ ਜੀ ਡੇਲੀ ਹੀ ਕਰਨਾ ਪੈਂਦਾ ਹੈ ਨਾ ਇਹ ਚੀਜ਼ਾਂ। ਗਰਮੀ ਦੇ ਵਿੱਚ ਤਾਂ ਕਈ ਕਈ ਵਾਰ ਵੀ ਹੋ ਜਾਂਦੀਆਂ ਨੇ ਦਿਹਾੜੀ ਦੇ ਵਿੱਚ, ਕਿਉਂਕਿ ਗਰਮੀ 'ਚ ਡਸਟਿੰਗ ਵਗੈਰਾ ਜ਼ਿਆਦਾ ਹੁੰਦੀ ਹੈ, ਗਰਦ ਵਗੈਰਾ ਜ਼ਿਆਦਾ ਆਉਂਦੀ ਆ, ਹੈ ਨਾ। ਅਤੇ ਇੱਥੇ ਆਪਾਂ ਸਾਰਾ ਐਨ ਚੰਗੀ ਤਰ੍ਹਾਂ ਕਰ ਦਾਂਗੇ ਕਲੀਨ। ਅਤੇ ਇਸ ਤੋਂ ਬਾਅਦ ਕਲੀਨ ਕਰਕੇ ਫਿਰ ਮੇਰੇ ਝਾੜੂ ਪੋਚਾ ਲਗਾ ਦੂੰਗੀ ਨਾ। ਇਸ ਤੋਂ ਬਾਅਦ ਮੈਂ ਦੂਜੇ ਰੂਮ ਵਗੈਰਾ ਦੀਆਂ ਸਾਰੀਆਂ ਜਿੰਨੀਆਂ ਵੀ ਆਪਣੀਆਂ ਹੈ ਨਾ ਫੋਟੋ ਵਗੈਰਾ ਲੱਗੀਆਂ ਹੋਈਆਂ ਨੇ, ਇਹ ਸਾਰੀਆਂ ਕਲੀਨ ਕੀਤੀਆਂ ਸੀਗੀਆਂ ਮੈਂ। ਅਤੇ ਫਿਰ ਮੈਨੂੰ ਇਹ ਸੀਗਾ ਵੀ ਚਲੋ ਅੱਜ ਸਾਫ਼ ਕਰ ਦਿੰਦੀ ਹਾਂ, ਹੈ ਨਾ, ਵੀ ਲੱਗੇ ਤਾਂ ਹੋਏ ਹੀ ਆ। ਥੋੜ੍ਹਾ ਜਿਹਾ ਅੱਜ ਮੈਂ ਲੇਟ ਵੀ ਸੀਗੀ, ਕਿਉਂਕਿ ਸਹਿਜ ਦੇ ਪਾਪਾ ਮੋਰਨਿੰਗ ਘਰ ਆਏ ਸੀਗੇ, ਤਾਂ ਕਰਕੇ ਫਿਰ ਉਹ ਥੋੜ੍ਹਾ ਜਿਹਾ ਸੁੱਤੇ ਸੀਗੇ, ਲੇਟ ਉੱਠੇ ਨੇ। ਉਹਨਾਂ ਕਰਕੇ ਫਿਰ ਮੈਨੂੰ ਇਹ ਹੋ ਜਾਂਦਾ ਵੀ ਕੀ ਸੁੱਤੇ ਪਏ ਨੇ, ਵੀ ਚੱਲ ਕਾਹਨੂੰ ਖੜਕਾ ਜਿਹਾ ਕਰਨਾ, ਵੀ ਉਹਨਾਂ ਦੇ ਗਿਆਂ ਤੋਂ ਬਾਅਦ ਹੀ ਕਰ ਲੂੰਗੀ ਕੰਮ। ਤਾਂ ਕਰਕੇ ਥੋੜ੍ਹਾ ਜਿਹਾ ਮੈਂ ਲੇਟ ਹੋ ਗਈ ਸੀਗੀ ਅੱਜ ਕੰਮ ਨੂੰ। ਪਰ ਆਪਾਂ ਜੀ ਸਾਰਾ ਲੱਗੇ ਹੋਏ ਸੀਗੇ ਆਪਣਾ, ਮੈਂ ਕਿਹਾ ਅੱਜ ਚੰਗੀ ਤਰ੍ਹਾਂ ਕਰ ਦੇਣੀ ਸਾਰੀ ਡਸਟਿੰਗ, ਫੋਟੋ ਵਗੈਰਾ ਸਾਰੀਆਂ ਸਾਫ਼ ਕਰ ਦੇਣੀਆਂ। ਵੈਸੇ ਆਹ ਦਿਨਾਂ ਦੇ ਵਿੱਚ ਗਰਦ ਵਗੈਰਾ ਤਾਂ ਇੰਨੀ ਜ਼ਿਆਦਾ ਨਹੀਂ ਹੁੰਦੀ ਹੈਗੀ, ਪਰ ਚਲੋ ਫਿਰ ਵੀ ਆਪਣੇ ਮਨ ਨੂੰ ਤਸੱਲੀ ਜਿਹੀ ਹੋ ਜਾਂਦੀ ਆ। ਅਤੇ ਇੱਥੇ ਜੀ ਆਪਾਂ ਆਪਣੇ ਅੰਦਰ ਸਾਰੇ ਕੰਮ ਨਿਬੇੜ ਲਏ ਸੀਗੇ, ਵਿਹੜਾ ਵਗੈਰਾ ਵੀ ਆਪਾਂ ਧੋ ਲਿਆ ਸੀਗਾ, ਕੱਪੜੇ ਵਗੈਰਾ ਵੀ ਆਪਾਂ ਧੋ ਲਏ ਸੀਗੇ। ਅਤੇ ਇੱਥੇ ਹੁਣ ਮੈਂ ਲੱਗ ਗਈ ਸੀਗੀ ਸੁੱਕਣੇ ਪਾਉਣ ਅਤੇ ਕੱਪੜੇ ਆਪਾਂ ਸੁੱਕਣੇ ਪਾ ਦਾਂਗੇ। ਵੈਸੇ ਮੈਂ ਤਾਰ ਵਗੈਰਾ 'ਤੇ ਹੁਣ ਘੱਟ ਏ ਪਾਉਂਦੀ ਹਾਂ। ਮੈਨੂੰ ਇਹ ਹੁੰਦਾ ਵੀ ਵਾਰ ਵਾਰ ਤਾਰਾਂ ਉਹਨੂੰ ਪਹਿਲਾਂ ਪਹਿਲਾਂ ਪਾਓ ਤਾਰ ਦੇ ਉੱਤੇ, ਹੈ ਨਾ, ਫਿਰ ਉਹਨੂੰ ਉਤਾਰੋ, ਫਿਰ ਅੰਦਰ ਲੈ ਕੇ ਜਾਓ, ਸਟੈਂਡ 'ਤੇ ਪਾਓ, ਫਿਰ ਮੈਨੂੰ ਜੱਬ ਜਿਹਾ ਲੱਗਦਾ ਬਹੁਤ ਜ਼ਿਆਦਾ। ਹੁਣ ਮੈਨੂੰ ਇਹ ਹੁੰਦਾ ਵੀ ਚਲੋ ਵੀ ਸੁੱਕਣੇ ਤਾਂ ਹੈ ਨਹੀਂ, ਚਾਹੇ ਇਕੱਲਾ ਇਕੱਲਾ ਕਰਕੇ ਪਾ ਲਓ, ਚਾਹੇ ਸਟੈਂਡ 'ਤੇ ਵੀ ਪਾ ਲਓ, ਕਿਉਂਕਿ ਤੁਹਾਨੂੰ ਵੀ ਪਤਾ ਸੁੱਕਦੇ ਤਾਂ ਨਹੀਂ ਹੈਗੇ ਇੱਕ ਦਿਨ ਦੇ ਵਿੱਚ। ਅਤੇ ਇਹ ਮੈਂ ਤਾਂ ਕਰਕੇ ਹੁਣ ਮੈਨੂੰ ਇਹਦੇ ਆਰਾਮਦਾਰੀ ਹੁੰਦੀ ਆ ਵੀ ਮੈਂ ਇਹਦੇ ਪਰ ਸੁੱਕਣੇ ਪਾ ਲੈਂਦੀ ਹਾਂ। ਹੁਣ ਥੋੜ੍ਹਾ ਕੁ ਟਾਈਮ ਇਹਨੂੰ ਆਪਣਾ ਬਾਹਰ ਰੱਖੂੰਗੀ, ਹਵਾ ਜਿਹੀ ਲੱਗ ਜੂਗੀ ਕੱਪੜਿਆਂ ਨੂੰ, ਫਿਰ ਉਸ ਤੋਂ ਬਾਅਦ ਮੈਂ ਇਹਨੂੰ ਸਿੱਧਾ ਅੰਦਰ ਲਿਜਾ ਕੇ ਪੱਖਾ ਲਾ ਲੈਣਾ ਰਾਤ ਨੂੰ, ਹੈ ਨਾ। ਫਿਰ ਉਹਦੇ ਨਾਲ ਐਨ ਸੁੱਕ ਜਾਂਦੇ ਨੇ ਵਧੀਆ। ਮੈਂ ਪੱਖਾ ਛੱਡ ਦਿੰਦੀ ਹੁੰਦੀ ਹਾਂ, ਫਿਰ ਦੂਜੇ ਰੂਮ 'ਚ ਰੱਖ ਦਿੰਦੀ ਹੁੰਦੀ ਹਾਂ, ਫਿਰ ਆਪਣਾ ਚਲੋ ਵੀ ਵਧੀਆ ਆਪਣਾ ਐਨ ਸੁੱਕ ਜਾਂਦੇ ਨੇ, ਹੈ ਨਾ। ਜੇ ਹੁਣ ਆਪਾਂ ਉਹ ਕਰੀ ਜਾਵਾਂਗੇ, ਵੀ ਬਾਰ ਬਾਰ ਰੱਸੀਆਂ 'ਤੇ ਪਾਵਾਂਗੇ, ਫਿਰ ਅੰਦਰ ਪਾਓ। ਮੈਨੂੰ ਪਹਿਲਾਂ ਬੜਾ ਦਕੰਮਣ ਕਰਨਾ ਪੈਂਦਾ ਹੁੰਦਾ ਸੀਗਾ, ਫਿਰ ਜਾ ਕੇ ਅੰਦਰ ਬੈੱਡ ਵਗੈਰਾ ਸੋਫਿਆਂ 'ਤੇ ਫੋਲਣੇ ਹੈ ਨਾ। ਫਿਰ ਵੈਸੇ ਵੀ ਗੱਦਿਆਂ ਵਗੈਰਾ 'ਚੋਂ ਵੀ ਸਮੈਲ ਤੁਹਾਨੂੰ ਪਤਾ ਬਣ ਜਾਂਦੀ ਹੈ, ਸਿੱਲ ਤਾਂ ਫੜੇ ਲੈਂਦੇ ਨੇ ਹੈ ਨਾ, ਸੋਫੇ ਵਗੈਰਾ ਵੀ ਫੜ ਲੈਂਦੇ ਨੇ। ਤਾਂ ਕਰਕੇ ਜੀ ਇਹ ਹੁਣ ਸਟੈਂਡ ਦੇ ਉੱਤੇ ਆਰਾਮ ਨਾਲ ਪਾਈ ਦੇ ਆ, ਸਟੈਂਡ ਅੰਦਰ ਕਰੀਦਾ ਆਪਣਾ, ਆਰਾਮਦਾਰੀ ਰਹਿੰਦੀ ਹੈ। ਜਦੋਂ ਨਹੀਂ ਜ਼ਰੂਰਤ ਹੁੰਦੀ ਉਦੋਂ ਬੰਦ ਕਰਕੇ ਇਹਨੂੰ ਰੱਖ ਦਈਦਾ ਨਾ, ਫੋਲਡ ਹੋ ਜਾਂਦਾ, ਇਹਨੂੰ ਫੋਲਡ ਕਰਕੇ ਫਿਰ ਆਪਣਾ ਰੱਖ ਦਿੰਦੇ ਹਾਂ, ਕਿਉਂਕਿ ਫਿਰ ਇਹ ਜਗ੍ਹਾ ਵਗੈਰਾ ਵੀ ਇੰਨਾ ਕੋਈ ਖਾਸ ਨਹੀਂ ਹੈਗਾ ਵੀ ਹਾਂ ਜਗ੍ਹਾ ਰੋਕਦਾ ਜਾਂ ਚੰਗਾ ਨਹੀਂ ਲੱਗਦਾ ਪਿਆ। ਐਨ ਆਰਾਮਦਾਰੀ ਹੈ, ਮੈਨੂੰ ਤਾਂ ਬਹੁਤ ਜ਼ਿਆਦਾ ਆਰਾਮਦਾਰੀ ਹੋ ਗਈ ਇਹਦੀ। ਇੱਥੇ ਜੀ ਆਪਾਂ ਸੁੱਕਣੇ ਪਾਤੇ ਸੀਗੇ ਕੱਪੜੇ ਜਿਹੜੇ ਆਪਣੇ ਸੁੱਕ ਗਏ ਸੀਗੇ, ਅਤੇ ਆਪਾਂ ਹੁਣ ਇੱਧਰ ਦੂਜੇ ਜਿਹੜੇ ਪਏ ਸੀਗੇ ਉਹ ਲੱਗ ਗਈ ਸੀਗੀ ਮੈਂ ਪਾਉਣ। ਉਸ ਤੋਂ ਬਾਅਦ ਜੀ ਬਸ ਕੰਮ ਆਪਣੇ ਨਿਬੜੇ ਗਏ ਸੀ। ਇਸ ਤੋਂ ਬਾਅਦ ਫਿਰ ਮੈਂ ਨਹਾਉਂਗੀ, ਕਿਉਂਕਿ ਅੱਜ ਮੈਂ ਕਾਫੀ ਟਾਈਮ ਮੇਰਾ ਸਾਰਾ ਦਿਨ ਕੰਮ 'ਚ ਲੰਘਿਆ ਏ, ਪਰ ਮੈਂ ਵੀਡੀਓ ਜ਼ਿਆਦਾ ਸ਼ੂਟ ਨਹੀਂ ਕੀਤੀ, ਕਿਉਂਕਿ ਤੁਹਾਨੂੰ ਵੀ ਪਤਾ ਇੱਕ ਤਾਂ ਮੈਂ ਵੈਸੇ ਹੀ ਲੇਟ ਸੀਗੀ ਥੋੜ੍ਹਾ ਜਿਹਾ।
ਫਰੈਂਡਸ, ਆਪਾਂ ਨੇ ਧੋ ਲਏ ਜੀ ਕੱਪੜੇ, ਇਹਨਾਂ ਨੂੰ ਥੋੜ੍ਹਾ ਜਿਹਾ ਇੱਧਰ ਨੂੰ ਰੱਖ ਦਿੰਦੇ ਹਾਂ ਵੀ ਥੋੜ੍ਹੀ ਜਿਹੀ ਹਵਾ ਜਿਹੀ ਨਿਕਲ ਜੂਗੀ, ਲੱਗ ਜੂ ਇਹਨਾਂ ਨੂੰ।
ਫਿਰ
ਉਹ ਆਪਣੇ ਪਾਈਦਾਨ ਸੀਗੇ, ਉਹ ਧੋਏ ਨੇ, ਤੇ ਕੱਪੜੇ ਆਪਾਂ ਤੇ ਜ਼ਰੂਰੀ ਨੇ ਸਹਿਜ ਦੇ, ਤੇ ਇੱਥੇ ਪਾਤੇ ਆਪਾਂ। ਪੂਰਾ ਘਰ ਚੋਂ ਦਲਿੱਦਰ। ਇੱਧਰ ਜੀ ਆਪਾਂ ਆਪਣੀ ਅੱਜ ਕਿਚਨ ਵੀ ਐਨ ਪੂਰੀ ਚੰਡ ਕੇ ਸਾਫ਼ ਕੀਤੀ ਆ। ਉਹ ਸਾਰੇ ਬਰਤਨ ਵਗੈਰਾ ਆਪਾਂ ਵਾਸ਼ ਕੀਤੇ ਨੇ, ਸਾਰੇ ਡੱਬੇ ਡੁੱਬੇ ਸਾਰੇ ਸਾਫ਼ ਕਰੇ ਆ। ਤੇ ਇੱਧਰ ਰੂਮ ਦੀ ਵੀ ਆਪਾਂ ਐਨ ਪੂਰੀ ਕਲੀਨਿੰਗ ਕੀਤੀ ਆ। ਵੈਸੇ ਤਾਂ ਮੈਂ ਇਹ ਚੀਜ਼ਾਂ ਤੇ ਰੋਜ਼ ਹੀ ਕੱਪੜਾ ਮਾਰਦੀ ਹਾਂ, ਬਸ ਅੱਜ ਫੋਟੋਆਂ ਫੋਟੋਆਂ ਸਾਰਾ ਕੁਝ ਸਾਫ਼ ਕੀਤਾ, ਕਿਉਂਕਿ ਆਪਾਂ ਦਲਿੱਦਰ ਕੱਢਿਆ। ਇੱਧਰ ਸਹਿਜ ਦੀ ਸਾਰਾ ਆਪਣਾ ਹੋ ਗਿਆ ਕਲੀਨ। ਅੱਜ ਮੇਨ ਚੀਜ਼ ਆ ਜਿਹੜੀ ਵਧੀਆ ਲੱਗ ਰਿਹਾ ਬੈੱਡ, ਅਸੀਂ ਅੱਜ ਦਲਿੱਦਰ ਚੱਕਿਆ, ਅੱਜ ਰਜ਼ਾਈ ਚੱਕੀ ਆ, ਪਰ ਹੁਣ ਨਹਾ ਕੇ ਆ ਕੇ ਫੇਰ ਲਾਉਂਗੀ ਹਜੇ, ਕਿਉਂਕਿ ਮੈਂ ਨਹਾਉਣਾ ਏ। ਸਹਿਜ ਤਾਂ ਕਦੀ ਕਹਿੰਦੀ ਮੰਮਾ ਰੱਖ ਦੋ ਰੱਖ ਦੋ, ਮੈਂ ਕਿਹਾ ਸਹਿਜ ਥੋੜ੍ਹਾ ਜਿਹਾ ਟਾਈਮ ਸਾਫ਼ ਰਹਿ ਲੈਣ ਦੇ ਵੀ ਸੋਹਣਾ ਲੱਗਦਾ ਹੈ ਨਾ। ਤੇ ਇੱਧਰ ਜੀ ਚਲਾਇਆ ਹੋਇਆ ਆਪਾਂ ਪੱਖਾ, ਕਿਉਂਕਿ ਪੋਚੇ ਸੁੱਕਣ ਨੂੰ ਚਲਾਇਆ ਹੋਇਆ ਸੀਗਾ, ਮੁੜ ਕੇ ਬੰਦ ਨਹੀਂ ਕੀਤਾ। ਤੇ ਇੱਧਰ ਮੇਰਾ ਜੀ ਸਾਰੇ ਕੱਪੜਿਆਂ ਦਾ ਢੇਰ ਲੱਗਿਆ ਹੋਇਆ ਤੈਅ ਕਰਨੇ ਵਾਲਿਆਂ, ਤੇ ਹੁਣ ਨਵੇਂ ਆਪਾਂ ਧੋਤੇ। ਇੱਧਰ ਵੀ ਸਾਰੀ ਫੋਟੋ ਵਗੈਰਾ ਸਾਰਾ ਕਲੀਨ ਕੀਤਾ ਏ, ਤੇ ਪੋਚੇ ਵਗੈਰਾ ਐਨ ਚੰਗੀ ਤਰ੍ਹਾਂ ਲਾਏ ਨੇ ਆਪਾਂ। ਤੇ ਰੱਖਣੀ ਰੱਖ ਲਾ ਸਹਿਜ, ਕਿਉਂਕਿ ਮੈਂ ਵੀ ਨਹਾ ਕੇ ਆਉਣਾ। ਚਲੋ ਜੀ ਮੈਂ ਨਹਾ ਆਵਾਂ, ਫਿਰ ਤੁਹਾਨੂੰ ਮਿਲਦੀ ਹਾਂ। ਤੇ ਉੱਧਰ ਵੀ ਸਾਡੇ ਨਿਖਰੇ ਪਏ ਨੇ ਬੱਚੇ, ਆਹ ਹਲੇ ਬੱਚਿਆਂ ਨੇ ਤਾਰੇ ਨਹੀਂ ਹੈਗੇ, ਕਹਿੰਦੇ ਆਪੇ ਫੁੱਟ ਜਾਣਗੇ ਮੰਮਾ, ਤਾਰਨੇ ਨਹੀਂ ਹੈਗੇ। ਟਾਈਮ ਬਹੁਤ ਜ਼ਿਆਦਾ ਹੋ ਚੁੱਕਿਆ, ਮੈਂ ਹਜੇ ਨਹਾਉਣਾ, ਕੱਪੜੇ ਕੁੱਪੜੇ ਧੋ ਕੇ ਆਪਾਂ ਫ੍ਰੀ ਹੋਏ ਹਾਂ। ਹਾਂਜੀ, ਮੈਂ ਨਹਾ ਲਈ ਜੀ, ਆਪਾਂ ਲੱਗੇ ਹੋਏ ਆ ਚਾਹ ਪੀਣ। ਤੇ ਮੈਂ ਦਾਲ ਧਰਤੀ ਜੀ, ਅੱਜ ਬਣਾਉਂਗੇ ਆਪਾਂ ਮਿੱਸੀ ਦਾਲ। ਮਿੱਸੀ ਦਾਲ ਮੈਂ ਰੱਖੀ ਆਈ, ਮਤਲਬ ਕਿ ਇਹ ਨਾ ਜਮਾਂ ਹੀ ਦੇਸੀ ਦਾਲਾਂ ਨੇ ਹਨਾ, ਸਾਰੀਆਂ ਪਹਾੜਾਂ ਦੀਆਂ ਦੇਸੀ ਦਾਲਾਂ ਨੇ, ਤੇ ਉਹ ਆਪਾਂ ਰੱਖਤੀ, ਬਹੁਤ ਟੇਸਟੀ ਬਣਦੀ ਆ। ਤੇ ਆਪਾਂ ਲੱਗੇ ਚਾਹ ਪੀਣ, ਤੇ ਨਾਲੇ ਲਾਵਾਂਗੇ ਨੇਲ ਪੇਂਟ। ਆ ਦੇਖੋ ਮੇਰੇ ਥੋੜ੍ਹੇ ਥੋੜ੍ਹੇ ਨੇਲ ਵਧੇ ਹੋਏ ਆ, ਤਾਂ ਕਰਕੇ ਦਿਲ ਕਰਦਾ ਫਿਰ ਨੇਲ ਪੇਂਟ ਲਾਉਣ ਦਾ। ਆਪਾਂ ਇਹ ਵਾਲੀ ਨੇਲ ਪੇਂਟ ਲਾਵਾਂਗੇ। ਤੇ ਦਾਲ ਆਪਾਂ ਰੱਖਤੀ ਬਣਨੀ, ਤੇ ਆਪਾਂ ਪੀ ਰਹੇ ਹਾਂ ਚਾਹ।
ਤੁਸੀਂ ਵੀ ਪੀ ਲਓ ਗਰਮ ਗਰਮ ਚਾਹ, ਕਿਉਂਕਿ ਬਾਅਦ 'ਚ ਤਾਂ ਨਾ ਠੰਡ ਚੜ੍ਹ ਜਾਂਦੀ ਹੈ। ਮੈਂ ਅੱਜ ਲੇਟ ਵੀ ਬਹੁਤ ਹੋ ਗਈ ਸੀਗੀ ਅੱਜ ਸਫਾਈਆਂ ਕਰਨ ਕਰਕੇ ਨਾ। ਅੱਜ ਫਿਰ ਤੁਹਾਨੂੰ ਪਤਾ ਲੋਹੜੀ ਆ, ਕੱਲ੍ਹ ਨੂੰ ਆਪਾਂ ਗੰਦ ਤਾਂ ਕੱਢਣਾ ਹੀ ਸੀਗਾ। ਤੇ ਬਾਕੀ ਜੀ ਹੁਣ ਉਹ ਬੱਚਿਆਂ ਨੇ ਸਾਡਿਆਂ ਨਾਲ ਰੌਲਾ ਪਾਇਆ ਹੋਇਆ, ਕਿਉਂਕਿ ਅਭੀ ਸਹਿਜ ਗੁਰਦੁਆਰਾ ਸਾਹਿਬ ਗਏ ਆ। ਮੈਨੂੰ ਤਾਂ ਬਹੁਤ ਦਿਨ ਹੋ ਗਏ ਗੁਰਦੁਆਰਾ ਸਾਹਿਬ ਗਈ ਨੂੰ, ਮੈਂ ਵੀ ਰੂਟੀਨ ਸ਼ੁਰੂ ਬਸ ਕਰ ਦੇਣੀ ਆ। ਪਰ ਥੋੜ੍ਹਾ ਜਿਹਾ ਮੌਸਮ ਠੀਕ ਹੋ ਜਾਵੇ, ਆਪਾਂ ਫੇਰ ਪਹਿਲਾਂ ਵਾਲੀ ਰੂਟੀਨ ਕਰ ਦੇਣੀ, ਗੁਰਦੁਆਰਾ ਸਾਹਿਬ ਜਾਇਆ ਕਰਾਂਗੇ ਡੇਲੀ। ਤੇ ਬਾਕੀ ਜੀ ਹੁਣ ਤੁਹਾਨੂੰ ਫੇਰ ਮਿਲਦੀ ਹਾਂ ਮੈਂ, ਨਾਲੇ ਮੈਂ ਚਾਹ ਪੀ ਲਾਂ, ਨਾਲੇ ਮੈਂ ਨੇਲ ਪੇਂਟ ਲਾ ਕੇ ਤੁਹਾਨੂੰ ਫੇਰ ਮਿਲਾਂਗੇ। ਲਓ ਜੀ, ਆਪਾਂ ਨੇਲ ਪੇਂਟ ਲਈ ਜੀ ਲਗਾ। ਦੇਖੋ ਜੀ, ਲਾਈਟ ਜਿਹਾ ਕਲਰ ਆ, ਨਿਊਡ ਜਿਹਾ ਸ਼ੇਡ ਆ, ਨਿਊਡ ਸ਼ੇਡ ਦੇ। ਇਹ ਨਾ ਮੈਂ ਲਿਆਂਦੀ ਸੀਗੀ, ਕਾਫੀ ਟਾਈਮ ਹੋ ਗਿਆ। ਤੇ ਜਦੋਂ ਨੇਲ ਮੇਰੇ ਵੱਧ ਜਾਂਦੇ, ਮੈਂ ਫੇਰ ਥੋੜ੍ਹੇ ਜਿਹੇ ਲਾਉਂਦੀ ਹੁੰਦੀ ਹਾਂ, ਨਹੀਂ ਨਹੀਂ ਮੈਂ ਲਗਾਉਂਦੀ ਬਿਲਕੁਲ ਵੀ। ਤੇ ਇੱਧਰ ਸਹਿਜ ਕਰ ਰਹੀ ਸੀਗੀ ਡਰਾਇੰਗ। ਇਹਨੂੰ ਡਰਾਇੰਗ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਆ। ਅੱਜ ਤੁਹਾਨੂੰ ਦਿਖਾਵਾਂ ਇਹਦੀ ਡਰਾਇੰਗ। ਹੁਣ ਗੁਰਦੁਆਰਾ ਸਾਹਿਬ ਗਈ ਆ, ਬਾਕੀ ਪਤਾ ਨਹੀਂ ਇਹਨੇ ਕਿੱਥੇ ਕਰਕੇ ਰੱਖੀ ਹੋਈ ਆ। ਨਵੀਂ ਲਾਈ ਆ ਹਜੇ ਅੱਜ ਮੈਨੂੰ ਲੱਗਦਾ। ਹਾਂ, ਇਹ ਵਾਲੀ ਨਵੀਂ ਲਾਈ ਆ, ਤੁਹਾਨੂੰ ਮੈਂ ਪੁਰਾਣੀਆਂ ਦਿਖਾਉਂਗੀ ਫੇਰ। ਲਓ ਜੀ, ਲੱਗ ਗਈ ਸਹਿਜ ਆ ਕੇ। ਇਹ ਬਣਾਉਣਾ ਸੀ ਇਹਨੇ। ਆਹ ਦੇਖੋ, ਇੰਨੀ ਸੋਹਣੀ ਇਹ ਨਾ ਜ਼ਿਆਦਾ ਸ਼ੇਡਿੰਗ ਵਾਲੀ ਡਰਾਇੰਗ ਕਰਦੀ ਆ। ਇੱਕ ਇਹਨੇ ਸਿੱਧੂ ਮੂਸੇ ਵਾਲੇ ਦੀ ਵੀ ਬਣਾਈ ਹੋਈ ਆ ਫੋਟੋ, ਹਨਾ ਸਰ? ਕਿੱਥੇ ਪਈਆਂ, ਲੈ ਕੇ ਆਈ ਚੱਕ ਕੇ।
ਉਹ ਲੱਗ ਰੱਖੀ ਹੋਈ ਬੈਗ 'ਚ ਪਈ ਆ।
ਜਿਹੜੇ ਉਹ ਸਿੰਘ ਦੀ ਬਣਾਈ ਹੋਈ ਲੈ ਕੇ ਆਈ। ਆਹ ਦੇਖੋ ਜੀ, ਹਜੇ ਤਾਂ ਮੈਂ ਬਹੁਤ ਇਹਦੀਆਂ ਪਹਿਲਾਂ ਵਾਲੀਆਂ ਉਹ ਕਰਤੀਆਂ, ਦੇਤੀਆਂ ਸੀਗੀਆਂ। ਆਹ ਕੀ ਆ? ਅੱਛਾ, ਇਹ ਤਾਂ ਊਈਆਂ ਬਣਾਈ ਜਾਂਦੀ ਆ।
ਮੋਰ ਪੰਖ ਸੀਗਾ।
ਉਹ ਕਿੱਥੇ ਜਿਹੜੇ ਇੰਨੀ ਸੋਹਣੀ ਬਣਾਈ ਸੀਗੀ?
ਵਿੱਚ ਹੀ ਨੇ।
ਆ ਮੇਰੀ ਬਣਾਈ ਸੀ ਇਹਨੇ ਬੈਠੀ ਬੈਠੀ ਨੇ। ਆ ਮੇਰੀ ਬਣਾਈ ਦੇਖ ਲਓ ਜੀ, ਅਜੇ ਤਾਂ ਬਹੁਤ ਟਾਈਮ ਪਹਿਲਾਂ ਦੀ ਬਣਾਈ ਹੈ ਤਾਂ ਹਨਾ, ਹੁਣ ਤੱਕ ਸਾਂਭ ਕੇ ਰੱਖੀ ਹੋਈ ਆ। ਆ ਦੇਖੋ, ਮੈਂ ਪਤਾ ਨਹੀਂ ਕੀ ਸੀਗੀ ਇਹ ਫੋਟੋ ਪਰ ਪਤਾ ਨਹੀਂ ਕਿਸੇ ਪਰੋਂ ਦੇਖ ਕੇ ਬਣਾਈ ਸੀਗੀ ਹਨਾ, ਕਿਹੜੀ ਪਰੋਂ ਸੀਗੀ ਇਹ?
ਆਈਫੋਨ 'ਚ ਜਿਹੜੀ ਕੀਤੀ ਸੀ।
ਆਹ ਦੇਖੋ, ਇਹਦੀਆਂ ਆਈਜ਼ ਦੇਖੋ ਕਿੰਨੇ ਸੋਹਣੇ ਬਣਾਏ ਆ। ਆਹ ਸਿੰਘ ਸਰਦਾਰ ਜੀ ਬਣਾਏ ਨੇ ਸਹਿਜ ਨੇ, ਦੇਖੋ। ਬਸ ਇਹਨੂੰ ਇਦਾਂ ਸ਼ੇਡਿੰਗ ਵਾਲੀ ਬਹੁਤ ਵਧੀਆ ਲੱਗਦੀ ਆ ਡਰਾਇੰਗ ਕਰਨੀ। ਤੇ ਆਹ ਦੇਖੋ, ਤੇ ਆਹ ਦੇਖੋ ਕਿੰਨੀ ਇਹਦੀਆਂ ਆਈਸ ਦੇਖੋ ਕਿੰਨੀਆਂ ਪਿਆਰੀਆਂ ਬਣਾਈਆਂ ਸਹਿਜ ਨੇ। ਲਿਪਸ ਦੇਖੋ ਕਿੰਨੇ ਸੋਹਣੇ ਲੱਗਦੇ ਨੇ ਇਹਦੇ। ਤੇ ਇੱਕ ਆਹ ਦੇਖੋ।
ਉਹ ਦੇਖੋ ਮੰਮਾ, ਅੱਖਾਂ ਕਿੰਨੀਆਂ ਸੋਹਣੀਆਂ ਬਣੀਆਂ ਨੇ ਉਹਦੇ।
ਆਹ ਆਈਸ ਦੀਆਂ ਇਹ ਕਰਦੀ ਹੁੰਦੀ ਹੈ, ਟਰਾਈ ਕਰਦੀ ਹੁੰਦੀ ਹੈ ਸ਼ੇਡਸ ਬਣਾਉਣੀਆਂ ਅਲੱਗ ਅਲੱਗ ਤੋਂ। ਹਜੇ ਤਾਂ ਇਹਦੀ ਬਹੁਤ ਡਰਾਇੰਗ ਸੀ ਵਿਚਾਰੀ ਦੀ, ਮੇਰੇ ਤੋਂ ਗਲਤੀ ਨਾਲ ਵਿੱਚੇ ਦੇ ਹੋ ਗਈ ਜਦੋਂ ਮੈਂ ਕਿਤਾਬਾਂ ਦਿੱਤੀਆਂ ਸੀਗੀਆਂ।
ਇਹਨੂੰ ਸ਼ੇਡਿੰਗ ਕਰਨੀ ਵਧੀਆ ਲੱਗਦੀ ਆ, ਬਸ ਸ਼ੇਡਿੰਗ ਵਾਲੀ ਬੈਠੀ ਬਣਾਈ ਜਾਂਦੀ ਹੁੰਦੀ ਆ।
ਸੋਹਣੀ ਨਹੀਂ ਇਹ ਲੱਗਦੀ ਮੈਨੂੰ ਹਜੇ। ਮੰਮਾ ਜੀ ਲਾਉਣ ਲੱਗਿਆ ਤੜਕਾ ਮੇਰੀ ਫੇਵਰੇਟ ਦਾਲ ਨੂੰ। ਦੱਸੋ।
ਮੂੰਹ ਦੇ ਵਿੱਚ ਵਾੜ ਦੇ ਫੋਨ।
ਉਹ ਮੈਂ ਤਾਂ ਦਿਖਾਇਆ, ਦੇਖੋ ਵੀ ਪਿਆਜ਼ ਕੱਟ
ਆ ਫਿਰ ਇੱਧਰ ਨੂੰ ਥੋੜਾ ਜਿਹਾ ਕਰਕੇ ਪਿੱਛੇ ਨੂੰ ਤਾਂ ਹੀ ਦੱਸੂਗੀ।
ਲੋ।
ਦੱਸਿਆ ਹੋਇਆ ਵੈਸੇ ਮੈਂ ਮਿੱਸੀ ਦਾਲ ਬਣਾਈ ਆ। ਰੋਟੀ ਮੈਂ ਬਣਾ ਲਈ ਜੀ, ਸ਼ਾਇਦ ਪਾਪਾ ਵੀ ਆ ਗਏ ਤੇ
ਪਾਪਾ ਪਾਪਾ ਵੀ ਆ ਗਏ।
ਆ ਗਏ ਤੇ ਕੀ ਕਹਿੰਦੇ ਹੁੰਦੇ ਉੱਧਰ।
ਆ ਦੇਖੋ ਗਾਇਸ, ਸਮਾਨ ਲੈ ਕੇ ਆਏ ਆ, ਮੈਂ ਤੁਹਾਨੂੰ ਦਿਖਾਉਣੀ ਆ। ਇਹ ਹੈਗਾ ਬੁੱਗਾ ਸਪੈਸ਼ਲ। ਮੰਮਾ ਕਹਿੰਦੇ ਨਹੀਂ ਹੁੰਦੇ ਬੁੱਗਾ ਹੈ ਉਹ ਬੁੱਗਾ ਤੇ ਕੀ ਕਰਨਾ?
ਉਹਦੇ ਵਿੱਚ ਪਾਉਣਾ ਗਜਰੇਲੇ ਚ।
ਗਾਇਸ, ਮੰਮਾ ਬਣਾ ਰਹੇ ਆ ਮੇਰਾ ਫੇਵਰੇਟ ਗਜਰੇਲਾ। ਮੰਮਾ ਨੇ ਬਹੁਤ ਟੇਸਟੀ ਬਣਾਏ। ਇੰਨਾ ਵੀ ਨਾ ਬਣਾ ਲਿਓ ਕਿ ਤਿਆਰ ਜਾਵੇ।
ਨਹੀਂ ਨਹੀਂ, ਉਹ ਤਾਂ ਡੰਡਾ ਫੇਰ ਫੇਰ ਕੇ ਖਾਓ।
ਮੰਮਾ, ਮੈਂ ਤੁਹਾਨੂੰ ਦੱਸਤਾ, ਬਸ ਦਾਖਾਂ ਨਹੀਂ ਵਿੱਚ ਪਾਉਣੀਆਂ, ਪਲੀਜ਼ ਰਿਕੁਐਸਟ।
ਤੋਂ ਬਿਨਾਂ ਕਾਹਦੇ ਜੋਗਾ?
ਮੈਂ ਮੇਰੇ ਲਈ ਦਾਖ ਤੋਂ ਵਧੀਆ ਹੀ ਆ ਬਿਨਾਂ।
ਦਾਖਾਂ ਹੀ ਵਿੱਚ ਸਵਾਦ
ਨੋ, ਫਿਰ ਮੈਨੂੰ ਅਲੱਗ ਕਰ ਦਿਓ, ਦਾਖਾਂ ਬਾਅਦ ਚੋਂ ਪਾ ਦਿਓ।
ਓਏ, ਦਾਖਾਂ ਨਹੀਂ ਖਾਈ ਮੈਨੂੰ।
ਇਹ ਤੇ ਚਟੋਰਾ ਪੂਰਾ। ਹੈਲੋ ਗਾਇਸ ਕਹਿ ਦੇ ਇੱਧਰ ਮੂੰਹ ਕਰਕੇ। ਮੈਂ ਇੱਧਰ ਗਿਆ। ਮੰਮਾ ਇਹ ਕਰਦੇ ਹੀ ਨਹੀਂ ਹੁੰਦਾ।
ਪਾਪਾ ਕੀ ਕਰਦੇ ਨੇ?
ਪਾਪਾ ਜੀ ਬੈਠੇ ਨੇ, ਦਿਖਾ ਕੇ ਆਵਾਂ।
ਸਤਿ ਸ਼੍ਰੀ ਅਕਾਲ ਬੁਲਾਵਾ ਪਾਪਾ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪਾਪਾ, ਕਹੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਖੁਸ਼ੀ ਹੈਪੀ ਲੋਹੜੀ।
ਹੈਪੀ।
ਐਡਵਾਂਸ ਇੱਕ ਦਿਨ ਅਸੀਂ ਦਿੱਤੀ।
ਹਾਂਜੀ, ਹੋਰ ਕੀ ਕਹਿਣਾ ਚਾਹੂੰਗੇ?
ਸਤਿਨਾਮ ਵਾਹਿਗੁਰੂ, ਬਾਬੇ ਦਾ ਪਾਠ ਕਰਿਆ ਕਰੋ।
ਹਾਂਜੀ।
ਚੰਗੇ ਵਿਚਾਰ ਰੱਖਿਆ ਕਰੋ, ਚੰਗੀ ਸੋਚ ਰੱਖਿਆ ਕਰੋ।
ਹਾਂਜੀ।
ਸਭ ਨਾਲ ਖੁਸ਼ੀ ਨਾਲ ਰਿਹਾ ਕਰੋ।
ਹੋਰ? ਬਸ।
ਪਰਮਾਤਮਾ ਦਾ ਹੁਕਮਨਾਮਾ ਲਿਆ ਕਰੋ ਸਵੇਰੇ।
ਹਾਂਜੀ।
ਠੀਕ ਹੈ।
ਹਾਂਜੀ, ਓਕੇ। ਆਪਾਂ ਆ ਗਏ ਰਸੋਈ ਚ।
ਤਾਂ ਫੇਰ ਬਣਾਉਣੇ ਜੀ, ਹੁਣ ਮੈਂ ਤੜਕਾ ਲਾ ਲਵਾਂ ਦਾਲ ਨੂੰ, ਆਪਾਂ ਫੇਰ ਮਿਲਦੇ ਹਾਂ ਬਾਅਦ ਚ, ਕਰਦੇ ਹਾਂ ਆਪਾਂ ਗੱਲਾਂ ਬਾਤਾਂ।
Bye bye.
ਹਾਂਜੀ, ਆਪਾਂ ਰੋਟੀ ਖਾ ਲਈ ਜੀ। ਹੁਣ ਕੁੱਕਰ ਆਪਾਂ ਨੇ ਬੰਦ ਕਰਕੇ ਰੱਖਤਾ ਜੀ। ਇਹਦੇ ਵਿੱਚ ਹੈਗੀ ਆਪਣੀ ਦਾਲ ਤੇ ਦੁੱਧ ਰੱਖ ਲਿਆ ਜੀ ਆਪਾਂ ਗਰਮ। ਬਸ ਇਹ ਹੁਣ ਗਰਮ ਹੋ ਜਾਊਗਾ, ਨਾਲੇ ਬੱਚਿਆਂ ਨੂੰ ਦੇ ਦਾਂਗੇ, ਨਾਲੇ ਸਹਿਜ ਦੇ ਪਾਪਾ ਨੂੰ ਦੇ ਦਾਂਗੇ। ਤੇ ਰੋਟੀ ਆਪਾਂ ਖਾ ਲਈ ਜੀ, ਦਾਲ ਬਣੀ ਸੀ ਬਹੁਤ ਸਵਾਦ। ਤੇ ਮਿਲਦੇ ਆ ਜੀ ਹੁਣ ਤੁਹਾਨੂੰ ਕੱਲ੍ਹ ਨੂੰ ਨਿਊ ਵੀਡੀਓ ਦੇ ਨਾਲ, ਨਵੇਂ ਸ਼ੁਰੂਆਤ ਦੇ ਨਾਲ ਤੇ ਨਵੇਂ ਜੇ ਦਿਨ ਦੇ ਨਾਲ ਕੱਲ੍ਹ ਨੂੰ ਆਪਾਂ ਮਿਲਾਂਗੇ। ਤੇ ਸਾਰਿਆਂ ਨੂੰ ਜੀ ਹੈਪੀ ਲੋਹੜੀ ਸਾਰਿਆਂ ਨੂੰ। ਸਾਰਿਆਂ ਦਾ ਇਹ ਤਿਉਹਾਰ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਤੇ ਬਰਕਤਾਂ ਵਾਲਾ ਹੋਵੇ। ਸਾਰਿਆਂ ਨੂੰ ਮੇਰੇ ਵੱਲੋਂ ਫੇਰ ਤੋਂ ਜੀ ਹੈਪੀ ਲੋਹੜੀ। ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.